ਸਤਿ ਸ਼੍ਰੀ ਅਕਾਲ ਜੀ। ਸਾਰੇ ਸਤਿਕਾਰਯੋਗ ਸਾਥੀਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸਹਿਯੋਗ ਕਰੋ। ਇਹ ਸਹਿਯੋਗ ਤੁਸੀਂ ਕਿਸੇ ਹੋਰ ਲਈ ਨਹੀਂ, ਆਪਣੇ ਲਈ ਕਰਨਾ ਆ। ਇਹ ਤੁਹਾਡੇ ਆਪਣੇ ਲਈ ਬਹੁਤ ਜ਼ਰੂਰੀ ਆ, ਕਿਉਂਕਿ ਜੇ ਫੈਸਲਾ ਨਵੇਂ ਸਿਰੇ ਤੋਂ ਲਾਗੂ ਹੁੰਦਾ ਆ ਜਾਂ ਫਿਰ ਕੋਈ ਵੀ ਇੱਦਾਂ ਦੀ ਲਾਈਨ ਲਿਖੀ ਆ ਜਾਂਦੀ ਹੈ ਜਿਹਦੇ ਨਾਲ ਕਿਸੇ ਨੂੰ ਵੀ ਨੁਕਸਾਨ ਹੁੰਦਾ ਆ, ਤਾਂ ਉਹਦੀ ਜ਼ਿੰਮੇਵਾਰੀ ਤੁਹਾਡੀ ਸਾਰਿਆਂ ਦੀ ਆਪਣੀ ਹੋਏਗੀ। ਠੀਕ ਹੈ ਜੀ। ਹਰੇਕ ਸਾਥੀ ਦਾ ਇੰਨਾ ਫਰਜ਼ ਬਣਦਾ ਹੈ ਕਿ ਉਹ ਵੱਧ ਤੋਂ ਵੱਧ ਯੋਗਦਾਨ ਦੇਵੇ। ਇਹ ਜ਼ਰੂਰੀ ਨਹੀਂ ਹੈ ਕਿ ਤੁਸੀਂ ਦਸ ਦਸ ਹਜ਼ਾਰ ਹੀ ਪਾਉਣਾ ਹੈ। ਜੇ ਕੋਈ ਪੰਜ ਹਜ਼ਾਰ ਦੀ ਸ਼ਮਤਾ ਰੱਖਦਾ, ਪੰਜ ਹਜ਼ਾਰ ਪਾਵੇ, ਦੋ ਹਜ਼ਾਰ ਪਾਵੇ, ਪੱਚੀ ਸੌ ਪਾਵੇ, ਹੈ ਨਾ, ਹਜ਼ਾਰ ਪਾਵੇ, ਪਰ ਅਕਾਊਂਟ 'ਚ ਫੰਡ ਜ਼ਰੂਰ ਪਾਵੇ, ਕਿਉਂਕਿ ਇਹ ਬਹੁਤ ਜ਼ਰੂਰੀ ਹੈ ਸਾਡੇ ਲਈ। ਕਿਉਂਕਿ ਇਹ ਜਿਹੜਾ ਸੁਪਰੀਮ ਕੋਰਟ 'ਚ ਕੇਸ ਚੱਲ ਰਿਹਾ, ਹਰੇਕ ਸਾਥੀ ਨੂੰ ਪਤਾ ਹੈ ਕਿ ਘੱਟੋ ਘੱਟ ਵੀਹ ਤੋਂ ਪੱਚੀ ਲੱਖ ਰੁਪਏ ਲੱਗਣਾ ਹੀ ਲੱਗਣਾ ਆ। ਠੀਕ ਹੈ ਜੀ, ਘੱਟੋ ਘੱਟ ਕਹਿ ਰਿਹਾ ਆ। ਵੈਸੇ ਤਾਂ ਜਿੱਦਾਂ ਕਿ ਰਮੇਸ਼ ਰੋਇਲ ਜੀ ਕਹਿ ਰਹੇ ਨੇ ਕਿ ਹੈ ਨਾ ਹੋ ਜਾਏਗਾ, ਹੈ ਨਾ, ਮੈਨੂੰ ਵੀ ਲੱਗਦਾ ਕਿ ਇੱਕ ਦਿਨ 'ਚ ਹੋ ਜਾਏਗਾ। ਤੁਸੀਂ ਇਹ ਸੋਚੋ ਕਿ ਇਨ ਕੇਸ ਦੋ ਦਿਨ ਚੱਲ ਜਾਂਦੀ ਤਾਂ ਫਿਰ ਅਸੀਂ ਕੀ ਕਰਾਂਗੇ, ਜੇ ਤੁਸੀਂ ਇਹ ਸਿਰਫ ਇੱਕ ਦਿਨ ਦੀ ਸੁਣਵਾਈ ਲਈ ਇੰਨਾ ਔਖਾ ਕਰ ਰਹੇ ਆ। ਤਾਂ ਮੈਂ ਉਮੀਦ ਕਰਦਾ ਕਿ ਤੁਸੀਂ ਇਸ ਚੀਜ਼ ਨੂੰ ਸਮਝੋਗੇ ਤਾਂ ਥੋੜ੍ਹਾ ਜਿਹਾ ਸਪੀਡ ਨਾਲ ਫੰਡ ਕਰੋਗੇ ਅਤੇ ਅੱਗੇ ਲਈ ਵੀ ਤਿਆਰ ਰਹੋਗੇ। ਵੈਸੇ ਤਾਂ ਮੈਨੂੰ ਲੱਗਦਾ ਇੱਕ ਦਿਨ 'ਚ ਸੋਲਿਊਸ਼ਨ ਹੋ ਜਾਣਾ ਪੱਕਾ ਆ, ਹੰਡਰਡ ਪਰਸੈਂਟ ਕਨਫਰਮ ਆ, ਹੈ ਨਾ। ਫਿਰ ਵੀ ਆਪਾਂ ਅੱਗੇ ਦੀ ਵੀ ਤਿਆਰੀ ਰੱਖੀਏ ਕਿ ਤੁਸੀਂ ਜੇ ਪੰਜ ਹਜ਼ਾਰ ਪਾਇਆ ਤਾਂ ਇੱਕ ਮਨ 'ਚ ਇਹ ਵੀ ਰੱਖੋ ਕਿ ਪੰਜ ਹਜ਼ਾਰ ਜੇ ਹੋਰ ਪਾਉਣਾ ਪਿਆ ਤਾਂ ਅਸੀਂ ਉਹ ਵੀ ਪਾਵਾਂਗੇ। ਇਹ ਮੇਰੀ ਅਪੀਲ ਆ ਸਾਰੇ ਸਾਥੀਆਂ ਨੂੰ, ਕਿਉਂਕਿ ਇਹ ਸਾਡੇ ਪੂਰੇ ਪੂਰੀ ਮਿਹਨਤ ਦਾ ਫਲ ਹੁਣ ਮਿਲਣ ਦਾ ਟਾਈਮ ਆ, ਅਤੇ ਕਿਤੇ ਇਹ ਨਾ ਹੋਵੇ ਕਿ ਪੱਕੀ ਫਸਲ 'ਤੇ ਸਾਰਾ ਪਾਣੀ ਫਿਰ ਜਾਵੇ, ਤਾਂ ਫਿਰ ਅਸੀਂ ਪਛਤਾਵਾਂਗੇ। ਤਾਂ ਉਮੀਦ ਕਰਦਾ ਕਿ ਤੁਸੀਂ ਸਾਰੇ ਵੱਧ ਤੋਂ ਵੱਧ ਫੰਡ ਦਿਓਗੇ। ਧੰਨਵਾਦ ਜੀ।